ਵੇ ਮੈਂ ਹੋ ਕੇ ਚੱਲੀ ਰਾਹੀ।
ਕੀ ਮੈਂ ਦੱਸਾਂ ਢੋਲਣ ਮਾਹੀ
ਮੇਰੇ ਦਿਲ ਨੂੰ ਵਿਛੋੜਾ ਜਾਵੇ ਚੀਰਦਾ।
ਉਹ ਚੱਲੇ ਨਾ ਕੋਈ ਬੱਸ ਰਾਂਝਿਆ।
ਪੱਲੇ ਪੈ ਗਿਆ ਜੋ ਲੇਖ ਤਕਦੀਰ ਦਾ।
ਵੇ ਚੱਲੇ ਨਾ ਕੋਈ ਬੱਸ ਰਾਂਝਿਆ।
ਓ ਗੱਲ ਮੇਰੀ ਸੁਣ ਕੇ ਤੂੰ ਜਾਵੀਂ।
ਮੁਟਿਆਰੇ ਨੀ ਵੇ।
ਸਾਡੇ ਨਾਲੋਂ ਖੇੜੇ ਤੈਨੂੰ
ਬਹੁਤ ਪਿਆਰੇ ਨੀ ਵੇ।
ਆਪ ਜਾ ਕੇ ਰਹਿਣਾ ਹੀਰੇ
ਰੰਗਲੇ ਚੁਬਾਰੇ ਨੀ ਵੇ।
ਆਪ ਜਾ ਕੇ ਰਹਿਣਾ ਹੀਰੇ
ਰੰਗਲੇ ਚੁਬਾਰੇ ਨੀ ਵੇ।
ਸਾਡਾ ਚੇਤਾ ਭੁੱਲ ਜੂਗਾ
ਤੈਨੂੰ ਮੁਟਿਆਰੇ ਨੀ ਵੇ।
ਲੈ ਕੇ ਨਵਾਂ ਪਰਾਹੁਣਾ, ਤੈਂ ਖੇੜੇ ਰਾਜ ਕਮਾਉਣਾ।
ਤੇ ਮੈਂ ਚਾਲੀ ਨੀ ਲਾਉਣਾ ਨੀ।
ਅਸੀਂ ਅੱਜ ਦੀ ਦਿਹਾੜੀ
ਦਰਸ਼ਨ ਪਾਵਣਗੇ, ਫੇਰ ਕਦੋਂ ਮੇਲੇ ਹੋਣਗੇ।
ਓ ਮੈਨੂੰ ਦੱਸ ਜਾ ਟਿਕਾਣਾ ਡੋਲੀ ਬਾਲ ਗਏ ਨੀ।
ਫੇਰ ਕਦੋਂ ਮੇਲੇ ਹੋਣਗੇ।
ਓ ਤੇਰਾ ਵੇ ਵਿਛੋੜਾ
ਜਿੰਦ ਪਾਲਾ ਨਾ ਸਹਾਰਦੀ।
ਓ ਮੱਛੀ ਵਾਂਗੂੰ ਤੜਫਾਂ।
ਤੇਰੇ ਪਿਆਰ ਦੀ।
ਓ ਮੱਛੀ ਵਾਂਗੂੰ ਤੜਫਾਂ
ਯਾਰਾ ਪੱਟੀ ਤੇਰੇ ਪਿਆਰ ਦੀ।
ਆਵੀਂ ਰਾਂਝਾ ਆਵੀਂ ਹੀਰੇ।
ਆਰਾ ਜੰਗਦਾਰ ਦੀ।
ਆ ਸੀਨੇ ਵਿੱਚ ਤਾਂਘ
ਮਾਹੀ ਸੱਜਣਾ ਦੇ ਪਿਆਰ ਦੀ।
ਓ ਖੇੜਿਆਂ ਨੂੰ ਆਈਂ, ਦਰਸ਼ਨ ਹੀਰ ਨੂੰ ਦਿਖਾਈਂ।
ਦੇਖੀਂ ਤੂੰ ਹੌਸਲਾ ਨਾ ਢਾਵੀਂ।
ਓ ਰੱਖੀਂ ਆਸਰਾ
ਮਦੀਨੇ ਵਾਲੇ ਪੀਰ ਦਾ। ਓ ਚੱਲੇ ਨਾ ਕੋਈ ਬੱਸ ਰਾਂਝਿਆ।
ਓ ਰੱਖੀਂ ਆਸਰਾ ਮਦੀਨੇ ਵਾਲੇ ਪੀਰ ਦਾ।
ਓ ਚੱਲੇ ਨਾ ਕੋਈ ਬੱਸ ਰਾਂਝਿਆ।
ਪੱਲੇ ਪੈ ਗਿਆ ਜੋ ਲੇਖ
ਤਕਦੀਰ ਦਾ। ਓ ਚੱਲੇ ਨਾ ਕੋਈ ਬੱਸ ਰਾਂਝਿਆ।
ਓ ਪੁੱਛ ਫਰਜ਼ੰਦ ਕੋਲੋਂ ਦੁੱਖ ਮੇਰੇ ਪੁੱਛ ਦਰਸ਼ਨ
ਹਾਲ ਦਾ। ਕੋਲੋਂ ਜਾ ਕੇ ਦੁੱਖ ਮੇਰੇ ਹਾਲ ਦਾ।
ਓ ਕੋਈ ਨੀ ਕੰਗਾਲ
ਹੀਰੇ ਰਾਂਝਾ ਮੇਰੇ ਨਾਲ ਦਾ।
ਬਈ ਪਤਾ ਨਹੀਂ ਸੀ ਮੈਨੂੰ
ਤੇਰੀ ਏਸ ਭੈੜੀ ਚਾਲ ਦਾ।
ਪਤਾ ਨਹੀਂ ਸੀ ਮੈਨੂੰ
ਤੇਰੀ ਏਸ ਭੈੜੀ ਚਾਲ ਦਾ।
ਦੱਸਦੇ ਗੱਲ ਰਕਾਨੇ, ਤੈਂ ਪੱਟੇ ਪੁੱਤ ਬਗਾਨੇ ਨੀ।
ਸਾਨੂੰ ਲੋਕ ਮਾਰਦੇ ਤਾਨੇ।
ਢਿੱਡੋਂ ਫੁੱਟ ਗਏ ਤੇ ਉੱਤੋਂ ਪੋਲੀ ਪਾਲ ਗਏ ਨੀ।
ਫੇਰ ਕਦੋਂ ਮੇਲੇ ਹੋਣਗੇ।
ਢਿੱਡੋਂ ਫੁੱਟ ਗਏ ਤੇ ਉੱਤੋਂ ਪੋਲੀ ਪਾਲ ਗਏ।
ਫੇਰ ਕਦੋਂ ਮੇਲੇ ਹੋਣਗੇ।
ਓ ਮੈਨੂੰ ਦੱਸ ਜਾ ਟਿਕਾਣਾ ਡੋਲੀ ਬਾਲ ਗਏ ਨੀ।
ਫੇਰ ਕਦੋਂ
ਮੇਲੇ ਹੋਣਗੇ। ਲਓ ਜੀ, ਮਿਹਰਬਾਨ, ਕੌਣ ਵੇਲੇ ਦੀ ਗੱਲ ਹੈ, ਜਿਸ ਤਰ੍ਹਾਂ ਹੀਰ ਤੇ ਵਖਤ ਪਿਆ, ਉਸੇ ਤਰ੍ਹਾਂ ਮਹੀਂਵਾਲ ਤੇ ਵਖਤ ਪੈ ਗਿਆ। ਵਖਤ ਕਿਹੋ ਜਿਹਾ ਪਾਇਆ ਪਰਮੇਸ਼ਰ ਨੇ, ਜਿਹੜੇ ਜ਼ਮਾਨੇ ਦੇ ਵਿੱਚ ਮਹੀਵਾਲ ਕੋਲੇ ਸੀ, ਨਾ ਅੱਜ ਬਾਦਲ ਕੋਲੇ ਪੈਸੇ, ਨਾ ਹਰਮਿੰਦਰ ਸਿੰਘ ਕੋਲੇ, ਜਿੰਨੇ ਉਸ ਮਹੀਵਾਲ ਕੋਲੇ ਪੈਸੇ ਸੀ।
ਉਹ ਜ਼ਮਾਨੇ
ਮਾੜੀ ਕਿਸਮਤ ਘੇਰ ਕੇ ਗੁਜਰਾਤ ਦੇ ਵਿੱਚ ਲੈ ਆਈ। ਤਾਂ ਨਫਰ ਕਹਿੰਦੇ ਆ ਨੌਕਰ ਨੂੰ। ਨਫਰ ਨੇ ਆ ਕੇ ਮਹੀਵਾਲ ਕੋਲੇ ਸਿਫਤ ਕੀਤੀ, ਕਹਿੰਦਾ ਵੀ ਮੈਂ ਇੱਕ ਤੇਰੇ ਵਾਸਤੇ ਤੋਹਫਾ ਦੇਖ ਕੇ ਆਇਆ। ਉਹ ਕਹਿੰਦਾ ਕਹੇ ਜਿਹਾ ਤੋਹਫਾ? ਉਹ ਕਹਿੰਦਾ ਇੱਕ ਕੁੜੀ ਆ ਘੁਮਿਆਰਾਂ ਦੀ, ਇੰਨਾ ਰੱਬ ਨੇ ਉਹਨੂੰ ਹੁਸਨ ਦਿੱਤਾ, ਉਹਦੇ ਮੱਥੇ ਨਹੀਂ ਲੱਗ ਹੁੰਦਾ। ਉਹ ਕਹਿੰਦਾ ਕਿਉਂ ਝੂਠ ਮਾਰਦਾ? ਉਹ ਖੋਤੇ ਚਾਰਨ ਵਾਲੀ ਜਾਤ, ਰੱਬ ਨੇ ਉਹਨੂੰ ਇੰਨਾ ਹੁਸਨ ਕਿੱਥੋਂ ਦੇਤਾ? ਕਹਿੰਦਾ ਤੂੰ ਚੱਲ ਕੇ ਦੇਖ ਤਾਂ ਸਹੀ। ਜਦੋਂ ਦਿਨ ਚੜ੍ਹਿਆ, ਮਹੀਵਾਲ ਨੇ ਸ਼ਕਲ ਦੇਖੀ, ਤੜਾਕ ਕਰਕੇ ਜ਼ਮੀਨ ਤੇ ਡਿੱਗ ਪਿਆ, ਹੋਸ਼ ਪੱਲੇ ਨਾ ਰਹੀ। ਮਹੀਵਾਲ ਨੂੰ ਨੌਕਰ ਨੇ ਠਾਇਆ, ਲੈਣ ਤਾਂ ਭਾਂਡੇ ਗਏ ਸੀ, ਤੇ ਕਹਿੰਦੇ ਬਾਬਾ ਸਵੇਰੇ ਆਵਾਂਗੇ, ਸਵੇਰੇ ਭਾਂਡੇ ਦੇਖਾਂਗੇ। ਜਦੋਂ ਦਿਨ ਚੜ੍ਹਿਆ ਭਾਂਡੇ ਲਿਆਂਦੇ। ਗੱਲ ਕੀ, ਭਾਂਡੇ ਲਿਆਇਆ ਕਰੇ ਮਹਿੰਗੇ ਤੇ ਸਸਤੇ ਵੇਚ ਦਿਆ ਕਰੇ। ਮਨ ਦੇ ਵਿੱਚ ਤਾਂਘ ਬਈ ਕਦੋਂ ਭਾਂਡੇ ਵਿਕਣ ਤੇ ਕਦੋਂ ਜਾ ਕੇ ਸੋਹਣੀ ਦਾ ਦਰਸ਼ਨ ਕਰਾਂ। ਇਸ ਤਰ੍ਹਾਂ ਦਿਨ ਨਿਕਲੀ ਗਏ ਤੇ ਪੈਸੇ ਮੁੱਕ ਗਈ। ਜਦੋਂ ਮਾਇਆ ਮੁੱਕ ਗਈ, ਤੁਹਾਨੂੰ ਪਤਾ ਵੀ ਮਾਇਆ ਮੁੱਕੀ ਤੋਂ ਕੌਣ ਕਿਸੇ ਨੂੰ ਪੁੱਛਦਾ, ਫੇਰ ਧੱਕੇ ਤਾਂ ਖਾਣੇ ਹੀ ਪੈਂਦੇ ਆ। ਉਹਦੇ ਮਨ ਦੇ ਵਿੱਚ ਕੀ, ਮੈਂ ਸੋਹਣੀ ਦੇ ਦਰਸ਼ਨ ਕਰਨੇ ਆ। ਮਾਇਆ ਮੁੱਕ ਗਈ ਤਾਂ ਭਾਂਡੇ ਲੈਣ ਵਾਸਤੇ ਪੈਸੇ ਨਾ ਹੈ, ਦਰਸ਼ਨ ਕਰਨ ਵਾਸਤੇ ਪੈਸੇ ਨਾ ਹੈ। ਉਹ ਉਧਾਰ ਪੈ ਗਿਆ ਸਿਰ ਦੇ ਵਿੱਚ, ਤੇ ਹੱਟੀ ਜਿਹੜੀ ਲਈ ਸੀ ਕਰੜਾਂ ਤੋਂ, ਉਹਦੇ ਬਿਨਾਂ ਪੈਸੇ ਦਿੱਤੇ ਗਏ। ਉਹਨਾਂ ਨੇ ਵੀ ਧੱਕੇ ਮਾਰ ਕੇ ਹੱਟੀ ਦੇ ਵਿੱਚੋਂ ਬਾਹਰ ਕੱਢ ਦਿੱਤਾ। ਤੇ ਜਦੋਂ ਬਾਹਰ ਕੱਢ ਦਿੱਤਾ, ਇੱਕ ਦਿਨ ਜਾ ਕੇ ਤੁੱਲੇ ਦੇ ਕੌਲੇ ਦੇ ਨਾਲ ਲੱਗ ਖੜ ਗਿਆ। ਉਹ ਕਹਿੰਦਾ, ਪੁੱਛਦਾ ਮੁੰਡਿਆ ਕੱਲ ਨਹੀਂ ਆਇਆ ਨਾ, ਤੂੰ ਉਧਾਰ ਭੇਜਿਆ ਜਿਹੜਾ ਲੈ ਕੇ ਗਿਆ ਸੀ? ਉਹ ਕਹਿੰਦਾ ਬਾਬਾ ਮੇਰੇ ਕੋਲੇ ਪੈਸੇ ਹੈ ਨਹੀਂ ਦੇਣ ਨੂੰ। ਹੋਰ ਫਿਰ ਕਹਿੰਦਾ ਕੀ ਦੇਂਗਾ? ਕਹਿੰਦਾ ਮੇਰਾ ਸਰੀਰ ਆ, ਚਾਹੇ ਕੂੜਾ ਢੁਆਈ ਚੱਲ, ਚਾਹੇ ਨੌਕਰ ਰੱਖ ਲੈ, ਚਾਹੇ ਪੱਠੇ ਪਵਾਈ ਚੱਲ, ਇਹ ਮੈਂ ਕੰਮ ਕਰ ਸਕਦਾ, ਪਰ ਮੇਰੇ ਕੋਲੇ ਕੈਸ਼ ਦੇਣ ਨੂੰ ਹੈ ਨਹੀਂ। ਉਹ ਕਹਿੰਦਾ ਮੈਂ ਨਹੀਂ ਤੈਨੂੰ ਨੌਕਰ ਰੱਖਣਾ। ਜਦੋਂ ਉਹਨੇ ਜਵਾਬ ਦਿੱਤਾ, ਉਦੋਂ ਨੂੰ ਹੀਰ ਵਾਹਿਗੁਰੂ ਸੋਹਣੀ ਦੀ ਮਾਂ ਸੁਗਰੇ ਆ ਗਈ। ਕਹਿੰਦੀ ਕੀ ਕਹਿੰਦਾ ਮੁੰਡਾ? ਇਹ ਕਹਿੰਦਾ ਨੌਕਰ ਲੱਗਣ ਨੂੰ ਕਹਿੰਦਾ। ਕਹਿੰਦੀ ਰੱਖ ਲਾ। ਉਹ ਕਹਿੰਦਾ ਪੁੱਤ ਅਮੀਰਾਂ ਦਾ, ਤੈਨੂੰ ਇਹਨਾਂ ਬਾਰੇ ਗਿਆਨ ਨਹੀਂ, ਇਹ ਕਿਹੋ ਜਿਹੇ ਹੁੰਦੇ ਆ, ਇਹਨੂੰ ਆਪਾਂ ਨੌਕਰ ਨਹੀਂ ਰੱਖਣਾ, ਆਪਾਂ ਖੋਤੇ ਚਾਰਨ ਵਾਲੀ ਜਾਤ ਆ, ਅਮੀਰਾਂ ਦਾ ਮੁੰਡਾ ਆਪਣੇ ਪੱਠੇ ਕਿੱਥੇ ਪਾਉਣ ਲੱਗਿਆ, ਨਹੀਂ ਆਪਾਂ ਨੌਕਰ ਰੱਖਣਾ। ਉਹ ਕਹਿੰਦੀ ਕਮਲਿਆ ਮਾਇਆ ਘਰੇ ਆਉਂਦੀ, ਕਿਉਂ ਧੱਕੇ ਮਾਰਦਾ? ਉਹ ਕਹਿੰਦਾ ਪੁੱਤ ਅਮੀਰਾਂ ਦੇ ਇਹ ਚੰਗੇ ਨਹੀਂ ਹੁੰਦੇ। ਕਹਿੰਦਾ ਇਹਦੇ ਵਿੱਚ ਕੀ ਐਬ ਹੈ? ਉਹ ਕਹਿੰਦਾ ਲੈ ਸੁਣ ਲਾ, ਆਖਾਂ ਗੱਲ ਮੈਂ ਤੈਨੂੰ ਆਖ ਕੇ ਸੁਣਾ ਦਿਆਂ, ਸੁਣ ਲਾ ਸੁਗਰੇ ਜਿਹੜੇ ਕਥਨ ਕਵਿਸ਼ਰ ਕਰਦੇ, ਪੁੱਤ ਅਮੀਰਾਂ ਦੇ ਨਹੀਂ ਕਰਦੇ ਪੁਕਾਰ ਗੁਲਾਮਾਂ ਦੀ, ਤੇ ਪਲੰਘੀ ਲੇਟਣ ਵਾਲੇ ਕਦੋਂ ਮੁਸੀਬਤ ਭਰਦੇ। ਭੁੱਖੇ ਹੰਸ ਕਦੇ ਨਹੀਂ ਦੇਖੇ ਰੂੜੀਆਂ ਫੋਲਦੇ, ਘਾਹ ਨਹੀਂ ਖਾਂਦੇ ਦੇਖੇ ਸ਼ੇਰ ਭੁੱਖੇ ਮਰਦੇ, ਛੱਪੜੀ ਵੜ ਕੇ ਉਹ ਤਾਰੀ ਕਦ ਲਾਉਂਦੇ ਆ ਬਈ ਰਹਿਣ ਵਾਲੇ ਜਿਹੜੇ ਡੂੰਘੇ ਜੇ ਸਰਦੇ।
ਕਾ
ਸਾਡਾ ਕਿਵੇਂ ਬਣ ਜੂ ਥੋੜੀ ਮੱਤ ਵਾਲ ਗਏ, ਛੱਡ ਕੇ ਆ ਗਏ ਜਿਹੜਾ ਖਰੇ ਪਿਆਰੇ ਘਰ ਦੇ।
ਛੱਡ ਕੇ
ਕੂੜਾ ਢੋਣਾ ਸੁਗਰੇ ਮੁਸ਼ਕਲ ਖੋਤੇ ਚਾਰਨੇ, ਇਹ ਸੂਖਮ ਦੇਹੀ ਵਾਲੇ ਕਦੋਂ ਰਹਿਣਗੇ ਵਰਦੇ। ਪੁੱਤਰ ਅਮੀਰ ਦਾ ਨੈਣ ਦੇਖ ਕਹਿੰਦਾ ਇਹਦੇ ਕਿਵੇਂ ਖਟਾਫਟ ਲੜਦੇ, ਕਦੇ ਨਾ ਪੂਰੀ ਪੈਂਦੀ ਇਹਨਾਂ ਫਾਸ਼ਾਂ ਤੋਂ।
ਜਿਹੜੇ ਹਰੀ ਅੰਗੂਰੀ ਮਿਰਗ ਰਕਾਨੇ ਚਰਦੇ, ਦਿਲ ਤਾਂ ਇਹਨਾਂ ਦੇ ਦਰਿਆਵਾਂ ਵਰਗੇ ਹੁੰਦੇ ਆ, ਢਾਹ ਲਾਉਂਦੇ ਦਿਲਾਂ ਦੀ ਪੱਥਰ ਦੇਖੇ ਖਰਨੇ। ਇੱਕ ਵਈਆ ਕਹਿੰਦਾ ਮਾਸਾਹਾਰੀ ਨੂੰ ਕਹ ਬਾੜੇ ਵਾੜੇ ਭੇਡਾਂ ਦੇ ਭੁੱਖੇ ਸ਼ੇਰ ਕਮਲ ਗਏ, ਕਦੋਂ ਸਬਰ ਦਿਲ ਕਰਦੇ ਸ਼ੇਰ ਦੇ ਕੋਲੇ ਬੱਕਰੀ ਬੰਨ੍ਹ ਕੇ ਤਾਂ ਝਟਕਾ ਹੀ ਦੇਣੀ, ਆਪਾਂ ਨੇ ਇਹਨੂੰ ਨੌਕਰ ਰੱਖਣਾ ਭਲਾ ਕਿਵੇਂ? ਜਵਾਬ ਕਰਕੇ ਦੱਸਦਾ ਬਈ ਤੁੱਲਾ। ਆਖਾਂ ਗੱਲ ਮੈਂ ਤੈਨੂੰ
ਆਖ ਕੇ ਸੁਣਾ ਦਿਆਂ,
ਸੁਣ ਲੈ ਸੁਗਰੀ ਨੀ ਜਿਹੜੇ
ਕਥਨ ਕਵੀਸ਼ਰ ਕਰਦੇ
ਪੁੱਤ ਅਮੀਰਾਂ ਦੇ ਨਹੀਂ
ਕਰਦੇ ਕਾਰ ਗੁਲਾਮਾਂ ਦੀ,
ਸੋ ਤੇਰੀ ਨੀ ਬਣ ਗਈ
ਲੇਟਣ ਵਾਲੇ ਕਦੋਂ ਮੁਸੀਬਤ ਭਰਦੀ ਏ।
ਪੁੱਤ ਅਮੀਰਾਂ ਦੀ ਨਹੀਂ
ਕਰਦੇ ਕਾਰ ਗੁਲਾਮਾਂ ਦੀ,
ਬਣ ਗਈ ਲੇਟਣ ਵਾਲੇ
ਕਦੋਂ ਮੁਸੀਬਤ ਭਰਦੀ ਏ।
ਭੁੱਖੇ ਹੰਸ ਕਦੇ ਨਹੀਂ
ਦੇਖੇ ਰੂੜੀਆਂ ਬੋਲਦੇ,
ਕਹਾਣੀ ਖਾਂਦੀ
ਦੇਖੇ ਸ਼ੇਰ ਭੁੱਖੇ ਮਰਦੇ,
ਛਪੜੀ ਬਣ ਕੇ ਕਹਿੰਦਾ ਉਹ ਤਾਰੀ
ਕਰ ਲਾਉਂਦੇ,
ਰਹਿਣ ਵਾਲੇ
ਜਿਹੜੇ ਨੀ ਡੂੰਘੇ ਜੇ ਸਰਦੇ।
ਸਾਡਾ ਕਿਵੇਂ ਬਣ ਜੂ
ਨੀ ਥੋੜੀ ਮਤਵਾਲੀਏ, ਮੈਂ
ਸਦਕੇ ਛੱਡ ਕੇ ਆ ਗਿਆ
ਜਿਹੜਾ ਖਰੇ ਪਿਆਰੇ ਕਰਦੇ।
ਸਾਡਾ ਕਿਵੇਂ ਬਣ ਜੂ
ਨੀ ਥੋੜੀ ਮਤਵਾਲੀਏ,
ਛੱਡ ਕੇ ਆ ਗਿਆ
ਜਿਹੜਾ ਖਰੇ ਪਿਆਰੇ ਕਰਦੇ।
ਕੋਮਲ ਦੇਹੀ ਨੀ ਦੀਂਦਾ
ਪੁੱਤ ਮੀਰਾਂ ਦਾ,
ਨੈਣ ਦੇਖ
ਇਹਦੇ ਕਿਵੇਂ ਖਟਾਪਟ ਲੜਦੀ ਏ।
ਕੂੜਾ ਢੋਣਾ ਸੁਗਰੇ
ਮੁਸ਼ਕਲ ਖੋਤੇ ਚਾਰਨੀ,
ਕੂੜਾ ਢੋਣਾ ਸੁਗਰੇ
ਮੁਸ਼ਕਲ ਖੋਤੇ ਚਾਰਨੀ, ਵਾਲੇ ਕਦੋਂ ਰਹਿਣਗੇ ਮਰਦੀ।
ਇਹ ਸੂਖਮ ਦੇਹੀ ਕੂੜਾ ਢੋਣਾ ਸੁਗਰੇ
ਮੁਸ਼ਕਲ ਖੋਤੇ ਚਾਰਨੀ,
ਸੂਖਮ ਦੇਹੀ ਵਾਲੇ
ਕਦੋਂ ਰਹਿਣਗੇ ਮਰਦੀ।
ਕੀ ਇਤਬਾਰ ਹੁੰਦਾ
ਇਹਨਾਂ ਦਾ ਫੰਗਿਆਂ ਦਾ,
ਸ਼ਰ ਇੱਜ਼ਤ ਜਿਹੜੇ ਨੀ ਲਾ ਕੇ
ਹੈ ਧਰਦੀ।
ਸ਼ਰਮਾਂ ਵਾਲੇ ਤਾਂ ਬਈ ਪੁੱਤ ਉਹਨਾਂ ਨੂੰ ਕਹਿੰਦੇ ਆ, ਮੈਂ ਸਦਕੇ ਬੋਲ ਕਬੋਲ ਜਿਹੜੇ ਬਈ ਮਾਪਿਆਂ ਦਾ ਜਰਦੇ। ਸ਼ਰਮਾਂ ਵਾਲੇ ਤਾਂ ਬਈ
ਪੁੱਤ ਉਹਨਾਂ ਨੂੰ ਕਹਿੰਦੇ ਆ,
ਬੋਲ ਕਬੋਲ ਜਿਹੜੇ ਬਈ
ਮਾਪਿਆਂ ਦਾ ਜਰਦੇ।
ਕਦੇ ਨਾ ਪੂਰੀ ਪੈਂਦੀ
ਇਹਨਾਂ ਦਾ ਸਵਾਸ਼ਾਂ ਦੀ,
ਹਰੀ ਅੰਗੂਰੀ ਜਿਹੜੇ ਮਿਰਗ ਰਕਾਨੇ
ਚਰਦੇ।
ਦਿਲ ਤਾਂ ਇਹਨਾਂ ਦੇ ਦਰਿਆਵਾਂ ਵਰਗੇ
ਹੁੰਦੇ ਆ,
ਢਾਹ ਲਾਉਂਦੇ ਦਿਲਾਂ ਦੀ ਪੱਥਰ ਦੇਖੇ
ਠਰਦੇ।
ਮਾਸਾਹਾਰੀ ਨੂੰ ਕਹਾਂ ਬਾੜੇ
ਬਾੜੇ ਭੇਡਾਂ ਦੇ ਮੈਂ ਸਦਕੇ,
ਭੁੱਖੇ ਸ਼ੇਰ ਕਮਲ ਗਏ ਕਦੋਂ ਸਬਰ ਦਿਲ ਕਰਦੇ। ਮਾਸਾਹਾਰੀ ਨੂੰ ਕਹਾਂ ਬਾੜੇ
ਬਾੜੇ ਭੇਡਾਂ ਦੇ,
ਭੁੱਖੇ ਸ਼ੇਰ ਕਮਲ ਗਏ
ਕਦੋਂ ਸਬਰ ਦਿਲ ਕਰਦੇ।
ਅੱਛਾ, ਚਲੋ।